ਨਾਲੇ ਪਾਪਾ ਕਿੱਥੋਂ ਸਹੀ ਲੱਗਦਾ।
ਪਾਪਾ ਨਾ ਕਰ ਗਿਆ ਜੀ।
ਬਾਬਾ ਜੀ, ਅਚਾਰ ਇੱਥੇ ਪਾਇਆ, ਘਰੋਂ ਪਾ ਕੇ ਦੇ ਜਾਂ ਮੈਂ ਅਚਾਰ ਜੀ ਇੱਥੇ?
ਉਹ ਇੱਥੇ ਅੰਬ ਸਾਡੇ ਡਿੱਗੇ ਆ, ਉੱਥੋਂ ਚੱਕ ਲਿਆਉਂਦੇ ਤੇ ਉਹ ਪਾ ਦਈਦੇ ਆ।
ਠੀਕ ਹੈ ਜੀ। ਮੈਂ ਕਹਿੰਦਾ ਤਾਂ ਘਰੋਂ ਪਵਾ ਕੇ ਲਿਆ।
ਅਚਾਰ ਤਾਂ ਸਾਡੇ ਕੋਲ 4-5 ਸਾਲ ਦਾ ਬਹੁਤ ਪਿਆ।
ਅੱਛਾ ਜੀ।
ਇੱਥੇ ਤਾਂ ਨਾ ਮੇਰਾ ਖਿਆਲ ਹੈ 5-5 ਸਾਲ ਦਾ ਅਚਾਰ ਪਿਆ।
ਠੀਕ।
10 ਸਾਲ ਦਾ ਵੀ ਪਿਆ ਇੱਕ ਵੱਡਾ।
ਹਜੇ ਪਿਆ ਹੈ ਵੱਡਾ ਭਾਂਡਾ।
ਠੀਕ ਹੈ।
ਫੇਰ ਸਾਡੇ ਕੋਲ ਅਚਾਰ ਨਿੰਬੂ ਦਾ ਵੀ 20 ਪੀਪੇ ਪਏ ਆ।
ਠੀਕ ਹੈ।
ਤੇ ਅੰਬ ਦਾ ਤਾਂ ਗਿਣਤੀ ਨਹੀਂ ਹੁੰਦੀ। ਤੇ ਦੋ ਮਰਤਬਾਨ ਤੁੰਮੇ ਦੇ ਪਏ ਆ।
ਠੀਕ।
ਤੁੰਮੇ ਦਾ ਅਚਾਰ ਤੂੰ ਖਾਧਾ ਹੀ ਨਹੀਂ ਹੋਣਾ ਕਦੇ।
ਤੁੰਮੇ ਦਾ ਬਾਬਾ ਜੀ ਮਸਾਲਾ ਉਵੇਂ ਪਾਉਣੇ ਕਿ ਵਿੱਚ?
ਹਾਂ, ਸਭ ਕੁਝ ਉਵੇਂ।
ਤੇ ਕੌੜਾ ਨਾ ਹੁੰਦਾ ਹੋਊ ਜੀ?
ਨਾ, ਕੌੜਾ ਕਿੱਥੇ ਹੁੰਦਾ? ਕੁਆਰ ਦਾ ਅਚਾਰ ਪਾ ਦਈਦਾ, ਉਹ ਵਧੀਆ ਹੁੰਦਾ।
ਤੇ ਨਹੀਂ, ਤੁੰਮੇ ਦੇ ਵਿੱਚ ਖੰਡ ਵੀ ਪਾਉਣੇ ਕਿ ਨਹੀਂ?
ਕੁਛ ਨਹੀਂ ਪਾਈਦਾ।
ਔਖਾ ਹੀ ਹੈ।